ਪੰਜਾਬ ਦੀ ਮਹਾਨ ਧਰਤੀ ਤੇ ਸਿੱਖਾਂ ਦੀਆਂ ਮੁਗਲਾਂ ਤੋਂ ਇਲਾਵਾ ਅੰਗਰੇਜ਼ ਹਕੂਮਤ ਨਾਲ ਵੀ ਕਈ ਅਹਿਮ ਲੜਾਈਆਂ ਹੋਈਆਂ, ਜਿਨ੍ਹਾਂ 'ਚ ਅੰਗਰੇਜ਼ਾਂ ਨਾਲ ਹੋਈਆਂ ਲੜਾਈਆਂ 'ਚ ਮੁੱਦਕੀ ਦੀ ਲੜਾਈ, ਫਿਰੋਜ਼ਸ਼ਾਹ ਦੀ ਲੜਾਈ, ਵੱਦੋਵਾਲ ਦੀ ਲੜਾਈ, ਸਭਰਾਉਂ ਦੀ ਲੜਾਈ ਤੇ ਆਲੀਵਾਲ ਦੀ ਲੜਾਈ ਅਹਿਮ ਰਹੀਆਂ ਨੇ। ਅੰਗਰੇਜ਼ਾਂ ਖਿਲਾਫ ਹੋਈਆਂ ਇਹਨਾਂ ਲੜਾਈਆਂ ਨੂੰ ਐਂਗਲੋ ਸਿੱਖ ਵਾਰ ਕਿਹਾ ਜਾਂਦਾ ਹੈ। ਇਤਿਹਾਸ ਤੇ ਨਜ਼ਰ ਮਾਰੀਏ ਤਾਂ ਪਤਾ ਲੱਗਦਾ ਹੈ ਕਿ ਪਹਿਲੀ ਐਂਗਲੋ ਸਿੱਖ ਜੰਗ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਕਰੀਬ ਛੇ ਸਾਲ ਬਾਅਦ ਸ਼ੁਰੂ ਹੋ ਗਈ ਸੀ। ਆਲੀਵਾਲ ਦੀ ਭਿਆਨਕ ਜੰਗ ਅਠਾਈ ਜਨਵਰੀ ਅਠਾਰਾਂ ਸੌ ਛਿਆਲੀ ਈਸਵੀ ਨੂੰ ਲੁਧਿਆਣਾ ਜ਼ਿਲ੍ਹੇ ਦੇ ਬੇਟ ਖੇਤਰ 'ਚ ਪੈਂਦੇ ਪਿੰਡ ਆਲੀਵਾਲ ਵਿਖੇ ਲੜੀ ਗਈ, ਜਿਸ ਨੇ ਇਸ ਪਿੰਡ ਨੂੰ ਇਤਿਹਾਸਕ ਪਿੰਡ ਵਜੋਂ ਪਛਾਣ ਦਿੱਤੀ। ਇਸ ਜੰਗ ਜ਼ਰੀਏ ਅੰਗਰੇਜ਼ੀ ਫੌਜ ਦਾ ਅਫਸਰ ਸਰ ਹੈਰੀ ਸਮਿਥ ਵੱਦੋਵਾਲ ਦੀ ਲੜਾਈ ਵਿੱਚ ਅੰਗਰੇਜ਼ਾਂ ਨੂੰ ਮਿਲੀ ਹਾਰ ਦਾ ਬਦਲਾ ਸਰਦਾਰ ਰਣਛੋੜ ਸਿੰਘ ਮਜੀਠੀਆ ਤੋਂ ਲੈਣਾ ਚਾਹੁੰਦਾ ਸੀ। ਇਸ ਲਈ ਉਸਨੇ ਆਪਣੇ ਗਿਆਰਾਂ ਹਜ਼ਾਰ ਦੇ ਕਰੀਬ ਫੌਜੀਆਂ ਸਮੇਤ ਸਿੱਖਾਂ ਤੇ ਹਮਲਾ ਕਰ ਦਿੱਤਾ। ਆਲੀਵਾਲ ਦੇ ਸਥਾਨ ਤੇ ਹੋਈ ਇਸ ਲੜਾਈ 'ਚ ਕੁਝ ਗੱਦਾਰਾਂ ਕਰਕੇ ਸਿੱਖਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਬਹੁਤੇ ਸਿੱਖ ਦੌੜਦੇ ਹੋਏ ਆਲੀਵਾਲ ਦੇ ਨਾਲ ਲੱਗਦੇ ਦਰਿਆ ਸਤਲੁਜ ਵਿੱਚ ਰੁੜ੍ਹ ਗਏ। ਇਸ ਦੌਰਾਨ ਅੰਗਰੇਜ਼ ਹਕੂਮਤ ਨੂੰ ਸਿੱਖਾਂ ਨੇ ਵੱਡੀ ਚੁਣੌਤੀ ਵੀ ਦਿੱਤੀ ਤੇ ਉਹਨਾਂ ਨੂੰ ਵੱਡਾ ਨੁਕਸਾਨ ਝੱਲਣਾ ਪਿਆ। ਇਸ ਲੜਾਈ 'ਚ ਦੋ ਹਜ਼ਾਰ ਦੇ ਕਰੀਬ ਸਿੱਖ ਸ਼ਹੀਦੀਆਂ ਪਾ ਗਏ, ਜਦਕਿ ਅੱਠ ਸੌ ਤੋਂ ਵੱਧ ਅੰਗਰੇਜ਼ ਫੌਜੀ ਮਾਰੇ ਗਏ। ਉਸ ਸਮੇਂ ਅੰਗਰੇਜ਼ਾਂ ਵੱਲੋਂ ਲੁਧਿਆਣੇ ਤੋਂ ਸਿੱਧਵਾਂ ਬੇਟ ਨੂੰ ਜਾਂਦਿਆਂ ਮੁੱਖ ਸੜਕ ਤੇ ਪਿੰਡ ਆਲੀਵਾਲ ਦੇ ਨੇੜੇ ਆਪਣੇ ਮਾਰੇ ਗਏ ਫੌਜੀਆਂ ਦੀ ਯਾਦ ਵਿੱਚ ਸਮਾਰਕ ਉਸਾਰਿਆ ਗਿਆ, ਜਿਸ ਨੂੰ ਗੋਰਾ ਹੂਰ ਸਿੱਖ, ਗੋਰਿਆਂ ਦੇ ਸੀਖ ਵਜੋਂ ਜਾਣਿਆ ਜਾਂਦਾ ਹੈ। ਇਸ ਨੂੰ ਪੰਜਾਬ ਸਰਕਾਰ ਦੇ ਪੁਰਾਤੱਤਵ ਵਿਭਾਗ ਨੇ ਅਪਣਾਇਆ ਹੋਇਆ ਹੈ। ਜਿਸ ਪਿੰਡ 'ਚ ਅੱਜ ਕੱਲ੍ਹ ਇਹ ਸਮਾਰਕ ਸਥਿਤ ਹੈ, ਉਸ ਪਿੰਡ ਦਾ ਨਾਂ ਗੋਰਾ ਹੂਰ ਵੀ ਇਸੇ ਸਮਾਰਕ ਤੋਂ ਹੀ ਉਪਜਿਆ ਲੱਗਦਾ ਹੈ। ਗੋਰਾ ਹੂਰ ਦੀ ਸੀਖ ਨੂੰ ਦੇਖਣ ਅੱਜ ਵੀ ਅੰਗਰੇਜ਼ ਇੱਥੇ ਪੁੱਜਦੇ ਨੇ। ਅੰਗਰੇਜ਼ਾਂ ਨੇ ਆਪਣੇ ਮਾਰੇ ਗਏ ਫੌਜੀਆਂ ਦੀ ਯਾਦਗਾਰ ਉਸਾਰ ਦਿੱਤੀ, ਪਰ ਸਿੱਖ ਸ਼ਹੀਦ ਲੰਬਾ ਸਮਾਂ ਵਿਸਰੇ ਹੀ ਰਹੇ। ਇਸ ਸੰਬੰਧੀ ਪਿੰਡ ਆਲੀਵਾਲ ਦੇ ਸਰਪੰਚ ਪ੍ਰਗਟ ਸਿੰਘ ਢਿੱਲੋਂ ਵੱਲੋਂ ਬੜੀ ਮਿਹਨਤ ਨਾਲ ਇੱਕ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਨੇ ਆਪਣੇ ਸਾਥੀਆਂ ਤੇ ਇਲਾਕੇ ਦੇ ਲੋਕਾਂ ਦੀ ਮਦਦ ਨਾਲ ਇਸ ਇਤਿਹਾਸਕ ਨਗਰ ਆਲੀਵਾਲ ਵਿਖੇ ਇਸ ਲੜਾਈ ਦੇ ਸਿੱਖ ਸ਼ਹੀਦਾਂ ਦੀ ਯਾਦਗਾਰ ਉਸਾਰ ਕੇ ਸੱਠ ਫੁੱਟ ਉੱਚਾ ਮੀਨਾਰ ਸਥਾਪਿਤ ਕੀਤਾ ਗਿਆ, ਜਿਸ ਦੇ ਉੱਪਰ ਖੰਡਾ ਲਗਾਇਆ ਗਿਆ, ਜੋ ਲੁਧਿਆਣਾ ਮੁੱਖ ਮਾਰਗ ਸਿੱਧਵਾਂ ਬੇਟ ਨੂੰ ਜੋੜਦੀ ਆਲੀਵਾਲ ਨੇੜਿਓਂ ਲੰਘਦੀ ਸੜਕ ਤੋਂ ਨਜ਼ਰ ਪੈਂਦਾ ਹੈ। ਸਿੱਖਾਂ ਦੀ ਅਗਵਾਈ ਕਰਨ ਵਾਲੇ ਜਰਨੈਲ ਰਣਜੋਧ ਸਿੰਘ ਮਜੀਠੀਆ ਦੀਆਂ ਪੀੜ੍ਹੀਆਂ ਵੱਲੋਂ ਵੀ ਇਸ ਯਾਦਗਾਰੀ ਸਥਾਨ ਤੇ ਬਣੀ ਲਾਇਬ੍ਰੇਰੀ ਵਾਸਤੇ ਸਿੱਖ ਜਰਨੈਲਾਂ ਦੀਆਂ ਤਸਵੀਰਾਂ ਭੇਟ ਕੀਤੀਆਂ ਗਈਆਂ। ਆਲੀਵਾਲ ਦੀ ਜੰਗ ਅਠਾਈ ਜਨਵਰੀ ਅਠਾਰਾਂ ਸੌ ਛਿਆਲੀ ਈਸਵੀ ਨੂੰ ਇਸ ਸਥਾਨ ਤੇ ਲੜੀ ਗਈ ਸੀ ਤੇ ਐਸੇ ਕਰਕੇ ਹਰ ਵਾਰੀ ਇਸ ਦਿਨ ਆਲੀਵਾਲ ਸਿੱਖ ਸ਼ਹੀਦੀ ਯਾਦਗਾਰ ਤੇ ਉਹਨਾਂ ਮਹਾਨ ਸਿੱਖ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਨੇ।